ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਜੋ ਸਰਵੇ ਚੱਲ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਹੜੀ ਪਾਰਟੀ ਦੀ ਸਰਕਾਰ ਬਣੇਗੀ ਤੇ ਕਿੰਨੀਆਂ ਸੀਟਾਂ ਨਾਲ ਉਹ ਸਰਕਾਰ ਬਣਾਏਗੀ ਪਾਰਟੀ, ਕਿਹੜੀ ਪਾਰਟੀ ਨੂੰ ਬਹੁਤ ਵੱਡਾ ਲਾਸ ਹੋਵੇਗਾ, ਸੱਤਾ ਤੋਂ ਬਾਹਰ ਹੋਵੇਗੀ, ਇਸ ਦੇ ਬਾਰੇ ਜੋ ਅਸੀਂ ਤੁਹਾਡੇ ਨਾਲ ਸਟੀਕ ਸਰਵਾ ਸਾਂਝਾ ਕਰਨ ਜਾ ਰਹੇ ਹਾਂ, ਜੋ ਅੱਜ ਤੱਕ ਅਸੀਂ ਪੰਜਾਬ ਦੇ ਵਿੱਚੋਂ ਜਾਣਕਾਰੀ ਇਕੱਠੀ ਕੀਤੀ ਹੈ ਕਿ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਨੂੰ ਪੂਰਨ ਬਹੁਮਤ ਮਿਲਣ ਜਾ ਰਿਹਾ ਹੈ, ਜੋ ਕਿ ਕਾਂਗਰਸ ਪਾਰਟੀ ਦੇ ਵੱਲੋਂ ਵੀ ਦਾਅਵਾ ਜਤਾਇਆ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਰ ਵਿਧਾਨ ਸਭਾ ਸੀਟਾਂ ਜਿੱਤ ਕੇ ਸਰਕਾਰ ਬਣਾਵਾਂਗੇ। ਬੀਜੇਪੀ ਵੱਲੋਂ ਵੀ ਇਹੀ ਦਾਅਵਾ ਕਿ ਬੀਜੇਪੀ ਪੰਜਾਬ ਵਿੱਚ ਪਹਿਲੀ ਵਾਰ ਸਰਕਾਰ ਬਣਾਏਗੀ ਆਪਣੇ ਦਮ ਤੇ। ਔਰ ਦੂਸਰੇ ਪਾਸੇ ਅਕਾਲੀ ਦਲ ਵੀ ਹੁਣ ਇੱਕੋ ਦਮ ਸਰਗਰਮ ਹੋਇਆ ਹੈ, ਜੋ ਕਿ ਅਕਾਲੀ ਦਲ ਨੇ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਹਮੇਸ਼ਾ ਹੀ ਜਿਹੜਾ ਕਿ ਉਹ ਪਛੜਦਾ ਗਿਆ ਹੈ, ਲੇਕਿਨ ਜਿਵੇਂ ਅਕਾਲੀ ਦਲ ਨੂੰ ਹੁਣ ਸੁਖਬੀਰ ਸਿੰਘ ਬਾਦਲ ਨੇ ਲੀਡ ਕੀਤਾ ਹੈ ਤਾਂ ਅਕਾਲੀ ਦਲ ਵੱਲੋਂ ਵੀ ਆਪਣੀਆਂ ਸਰਗਰਮੀਆਂ ਵਧਾ ਦਿੱਤੀਆਂ ਨੇ, ਜੋ ਕਿ ਸਰਕਾਰ ਬਣਾਉਣ ਲਈ ਅਕਾਲੀ ਦਲ ਵੀ ਆਪਣੇ ਵੱਲੋਂ ਪੂਰੀ ਦਾਅਵੇਦਾਰੀ ਠੋਕ ਰਿਹਾ ਹੈ। ਆਮ ਆਦਮੀ ਪਾਰਟੀ ਦਾ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਰਹੇਗੀ, ਇਹ ਤੁਹਾਨੂੰ ਅਸੀਂ ਪੂਰੀ ਹਲਕਾ ਵਾਈਜ਼ ਜਾਣਕਾਰੀ ਦਿਆਂਗੇ। ਜ਼ਿਲ੍ਹੇ ਵਾਈਜ਼ ਅਸੀਂ ਜੋ ਸਰਵੇ ਕੀਤੇ ਨੇ ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਤੁਸੀਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਨੂੰ ਅਸੀਂ ਹਰ ਪੰਦਰਾਂ ਦਿਨਾਂ ਬਾਅਦ ਪੰਜਾਬ ਦੀ ਸਥਿਤੀ ਦੇ ਬਾਰੇ, ਜਿਹੜਾ ਲੋਕਾਂ ਦੀ ਰਾਏ ਦੇ ਬਾਰੇ ਜੋ ਉਹ ਜਾਣਕਾਰੀ ਦਿਆਂ ਦਿੰਦੇ ਰਹਾਂਗੇ। ਸੋ ਸਭ ਤੋਂ ਪਹਿਲਾਂ ਪੰਜਾਬ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਹੋਇਆ ਹੈ, ਮਾਝਾ, ਮਾਲਵਾ ਤੇ ਦੁਆਬਾ। ਜੇਕਰ ਮਾਲਵੇ ਵਾਲੇ ਪਾਸੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਹਨੇਰੀ ਚੱਲੀ ਸੀ, ਜਿਸ ਨੇ ਝਾੜੂ ਨੂੰ ਸੱਤਾ ਵਿੱਚ ਲੈ ਕੇ ਆਇਆ, ਆਮ ਆਦਮੀ ਪਾਰਟੀ ਸੱਤਾ ਵਿੱਚ ਆਈ। ਲੇਕਿਨ ਆਮ ਆਦਮੀ ਪਾਰਟੀ ਦੇ ਵੱਲੋਂ ਮਾਲਵੇ ਦੇ ਵਿੱਚ ਕੋਈ ਵੀ ਵੱਡਾ ਪ੍ਰੋਜੈਕਟ ਨਹੀਂ ਲਿਆਂਦਾ ਗਿਆ, ਮਾਲਵੇ ਦੇ ਵਿੱਚ ਕੋਈ ਵੀ ਵੱਡਾ ਕੰਮ ਨਹੀਂ ਕੀਤਾ ਗਿਆ, ਜਿਸ ਕਾਰਨ ਮਾਲਵੇ ਦੇ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਤੋਂ ਬਿਲਕੁਲ ਮੁੱਖ ਮੋੜ ਚੁੱਕੇ ਨੇ। ਆਮ ਆਦਮੀ ਪਾਰਟੀ ਜਿਨ੍ਹਾਂ ਨੇ ਮਾਲਵੇ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਸੀ ਕਿ ਇੱਥੇ ਬੇਰੁਜ਼ਗਾਰੀ ਖਤਮ ਕਰਾਂਗੇ, ਨੌਜਵਾਨੀ ਜਿਹੜੀ ਇਹ ਬਾਹਰ ਨੂੰ ਜਾ ਰਹੀ ਹੈ ਉਹਨਾਂ ਨੂੰ ਅਸੀਂ ਕੰਮ ਦੇਵਾਂਗੇ, ਇੱਥੇ ਫੈਕਟਰੀਆਂ ਲਿਆ ਕੇ ਆਵਾਂਗੇ, ਲੇਕਿਨ ਉਹ ਕੁਝ ਵੀ ਨਹੀਂ ਹੋਇਆ, ਜਿਸ ਕਾਰਨ ਅੱਜ ਮਾਲਵੇ ਦੇ ਜਿਹੜੇ ਲੋਕ ਨੇ ਪਿੰਡਾਂ ਦੇ, ਉਹਨਾਂ ਦਾ ਮੋਹ ਭੰਗ ਹੋ ਗਿਆ ਆਮ ਆਦਮੀ ਪਾਰਟੀ ਤੋਂ। ਸੋ ਮਾਲਵੇ ਦੀ ਗੱਲ ਕਰੀਏ ਤਾਂ ਮਾਲਵੇ ਦੀਆਂ ਕੁੱਲ ਉਣਹੱਤਰ ਸੀਟਾਂ ਨੇ, ਮਾਲਵੇ ਦੇ ਨਾਲ ਹੀ ਪੂਰੇ ਪੰਜਾਬ ਦੇ ਵਿੱਚ ਸਰਕਾਰ ਬਣਦੀ ਏ। ਮਾਲਵਾ ਅਹਿਮ ਰੋਲ ਅਦਾ ਕਰਦਾ ਹੈ, ਜੋ ਕਿ ਦੁਆਬੇ ਤੇ ਮਾਝੇ ਦੀਆਂ ਟੋਟਲ ਸੀਟਾਂ ਨੇ ਜਿਹੜੀਆਂ ਉਹ ਅਠਵੰਜਾ ਸੀਟ ਅਠਤਾਲੀ ਸੀਟਾਂ ਬਣਦੀਆਂ ਨੇ ਤੇ ਇਕੱਲੇ ਮਾਲਵੇ ਦੀਆਂ ਜਿਹੜੀਆਂ ਨੇ ਉਣਹੱਤਰ ਸੀਟਾਂ ਨੇ। ਤੇ ਜੋ ਮਾਲਵੇ ਦੇ ਵਿੱਚੋਂ ਪਾਰਟੀ ਮਜ਼ਬੂਤ ਹੁੰਦੀ ਏ, ਹਮੇਸ਼ਾ ਉਹੀ ਸਰਕਾਰ ਬਣਾਉਂਦੀ ਏ। ਸੋ ਮਾਝੇ ਨੇ ਤਾਂ ਇੱਕ ਪਾਸੇ ਜਿਹੜਾ ਕਿ ਅਜੇ ਸਥਿਤੀ ਬਹੁਤ ਹੀ ਡਾਵਾਂਡੋਲ ਏ ਮਾਝੇ ਦੇ ਵਿੱਚ। ਮਾਝੇ ਦੇ ਵਿੱਚ ਅਕਾਲੀ ਦਲ ਨੂੰ ਵੀ ਆਪਣਾ ਜਿਹੜਾ ਕਿ ਉੱਥੇ ਪੂਰੀ ਤਰ੍ਹਾਂ ਕਲੀਅਰ ਨਹੀਂ ਕਰ ਸਕਿਆ। ਹਮੇਸ਼ਾ ਅੱਗੇ ਮਾਝਾ ਅਕਾਲੀ ਦਲ ਦੀ ਸਰਕਾਰ ਬਣਾਉਂਦਾ ਸੀ, ਪਰ ਇਸ ਵਾਰੀ ਮਾਝੇ ਦੇ ਲੋਕ ਜਿਹੜੇ ਨੇ ਅਕਾਲੀ ਦਲ ਤੋਂ ਅਲੱਗ ਹੋਏ ਹੋਏ ਨੇ। ਸੋ ਦੁਆਬੇ ਦੀ ਗੱਲ ਕੀਤੀ ਜਾਵੇ ਤਾਂ ਦੁਆਬੇ ਦੇ ਵਿੱਚ ਕਾਂਗਰਸ ਨੂੰ ਜਿਹੜੀ ਬੜ੍ਹਤ ਮਿਲਦੀ ਏ, ਦੁਆਬੇ ਦੇ ਵਿੱਚ ਕਾਂਗਰਸੀ ਅੱਗੇ ਰਹਿੰਦੇ ਨੇ। ਸੋ ਮਾਲਵੇ ਦੇ ਵਿੱਚ ਸਭ ਨੂੰ ਰਲਿਆ ਮਿਲਿਆ ਹੁੰਗਾਰਾ ਮਿਲਦਾ ਹੈ। ਅਸੀਂ ਤੁਹਾਨੂੰ ਮਾਲਵੇ ਦੇ ਬਾਰੇ ਜੋ ਉਣਹੱਤਰ ਸੀਟਾਂ ਦਾ ਸਟੀਕ ਸਰਵਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਆਪਾਂ ਜ਼ਿਲ੍ਹਾ ਫਿਰੋਜ਼ਪੁਰ ਬਾਰਡਰ ਪੱਟੀ ਵਾਲਾ, ਜਿੱਥੇ ਚਾਰ ਵਿਧਾਨ ਸਭਾ ਸੀਟਾਂ ਨੇ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਬਾਰਡਰ ਪੱਟੀ ਦੇ ਉੱਪਰੋਂ ਪੂਰੀ ਤਰ੍ਹਾਂ ਮਜ਼ਬੂਤ ਰਿਹਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੇ ਜਿਸ ਦਿਨ ਦਾ ਆਪਣਾ ਨਵਾਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਣਾਇਆ ਹੈ, ਬਾਰਡਰ ਪੱਟੀ ਤੇ ਸੁਖਬੀਰ ਸਿੰਘ ਬਾਦਲ ਨੂੰ ਲੋਕ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹੇ ਨੇ, ਜਿਹੜਾ ਕਿ ਮਾਝੇ ਵਾਲੇ ਪਾਸੇ ਔਰ ਦੁਆਬੇ ਵਾਲੇ ਪਾਸੇ ਅਕਾਲੀ ਦਲ ਤੋਂ ਅਲੱਗ ਕਈ ਲੋਕ ਹੋਏ ਨੇ, ਪਰ ਮਾਲਵੇ ਦੇ ਵਿੱਚ ਅੱਜ ਵੀ ਅਕਾਲੀ ਦਲ ਮਜ਼ਬੂਤ ਹੈ। ਔਰ ਮਾਲਵੇ ਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਚਾਰ ਸੀਟਾਂ, ਜਿੱਥੋਂ ਅਕਾਲੀ ਦਲ ਨੂੰ ਦੋ ਸੀਟਾਂ ਮਿਲਣ ਦੀ ਸੰਭਾਵਨਾ ਹੈ ਫਿਰੋਜ਼ਪੁਰ ਦੀਆਂ ਤੇ ਦੋ ਸੀਟਾਂ ਕਾਂਗਰਸ ਨੂੰ ਮਿਲ ਸਕਦੀਆਂ ਨੇ। ਆਮ ਆਦਮੀ ਪਾਰਟੀ ਦਾ ਇੱਥੇ ਖਾਤਾ ਨਹੀਂ ਖੁੱਲ੍ਹ ਰਿਹਾ ਔਰ ਬੀਜੇਪੀ ਮਾਲਵੇ ਦੇ ਵਿੱਚ ਆਪਣਾ ਖਾਤਾ ਨਹੀਂ ਖੋਲ੍ਹ ਸਕੇਗੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਇਸ ਦੇ ਨਾਲ ਹੀ ਅਗਲਾ ਜ਼ਿਲ੍ਹਾ ਆ ਜਾਂਦਾ ਫਾਜ਼ਿਲਕਾ। ਫਾਜ਼ਿਲਕਾ ਦੀਆਂ ਵੀ ਚਾਰ ਵਿਧਾਨ ਸਭਾ ਸੀਟਾਂ ਨੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ ਨੇ ਔਰ ਕਾਂਗਰਸ ਨੂੰ ਵੀ ਦੋ ਸੀਟਾਂ, ਜੋ ਕਿ ਆਮ ਆਦਮੀ ਪਾਰਟੀ ਫਾਜ਼ਿਲਕਾ ਵਿੱਚ ਵੀ ਆਪਣਾ ਖਾਤਾ ਨਹੀਂ ਖੋਲ੍ਹ ਸਕੇਗੀ ਤੇ ਬੀਜੇਪੀ ਦਾ ਵੀ ਫਾਜ਼ਿਲਕਾ ਵਿੱਚੋਂ ਸੁਪੜਾ ਸਾਫ਼ ਹੀ ਹੈ। ਇਸ ਦੇ ਨਾਲ ਹੀ ਅਗਲਾ ਜ਼ਿਲ੍ਹਾ ਮੁਕਤਸਰ ਆ ਜਾਂਦਾ ਹੈ, ਜਿਹੜਾ ਕਿ ਖੁਦ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹਲਕਾ ਹੈ। ਸੁਖਬੀਰ ਸਿੰਘ ਬਾਦਲ ਹੋਰੀਂ ਮੁਕਤਸਰ ਜ਼ਿਲ੍ਹੇ ਤੋਂ ਜਿਹੜੇ ਰਿਪਰੈਜ਼ੈਂਟ ਕਰਦੇ ਨੇ ਔਰ ਤਿੰਨ ਵਿਧਾਨ ਸਭਾ ਸੀਟਾਂ ਨੇ ਔਰ ਤਿੰਨਾਂ ਦੇ ਵਿੱਚੋਂ ਦੋ ਅਕਾਲੀ ਦਲ ਨੂੰ ਮਿਲਦੀਆਂ ਨਜ਼ਰ ਆ ਰਹੀਆਂ ਨੇ ਔਰ ਕਾਂਗਰਸ ਨੂੰ ਇੱਕ ਸੀਟ ਮਿਲਦੀ ਨਜ਼ਰ ਆ ਰਹੀ ਹੈ, ਜੋ ਕਿ ਮੁਕਤਸਰ ਜ਼ਿਲ੍ਹੇ ਦੇ ਵਿੱਚੋਂ। ਜੋ ਆਮ ਆਦਮੀ ਪਾਰਟੀ ਦਾ ਮੁਕਤਸਰ ਜ਼ਿਲ੍ਹੇ ਵਿੱਚ ਸੁਪੜਾ ਸਾਫ਼ ਹੈ ਔਰ ਬੀਜੇਪੀ ਵੀ ਆਪਣਾ ਖਾਤਾ ਨਹੀਂ ਖੋਲ੍ਹ ਸਕੇਗੀ, ਜੋ ਅੱਜ ਦੇ ਸਥਿਤੀ ਦੇ ਹਾਲਾਤ ਬਣੇ ਹੋਏ ਨੇ। ਇਸ ਦੇ ਨਾਲ ਹੀ ਅਗਲਾ ਜ਼ਿਲ੍ਹਾ ਬਠਿੰਡਾ। ਬਠਿੰਡਾ ਦੇ ਵਿੱਚ ਟੋਟਲ ਛੇ ਵਿਧਾਨ ਸਭਾ ਸੀਟਾਂ ਨੇ, ਜਿੱਥੋਂ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਸਥਿਤੀ ਵਿੱਚ ਹੋ ਰਿਹਾ ਹੈ। ਤਿੰਨ ਸੀਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਦੀਆਂ ਨਜ਼ਰ ਆ ਰਹੀਆਂ ਨੇ ਔਰ ਤਿੰਨ ਸੀਟਾਂ ਕਾਂਗਰਸ ਨੂੰ। ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਬਠਿੰਡਾ ਦੇ ਵਿੱਚ ਬਿਲਕੁਲ ਆਧਾਰ ਨਹੀਂ ਖੁੱਲ੍ਹ ਰਿਹਾ, ਖਾਤਾ ਨਹੀਂ ਖੁੱਲ੍ਹ ਰਿਹਾ, ਜੋ ਕਿ ਬੀਜੇਪੀ ਵਿੱਚ ਭਾਵੇਂ ਮਨਪ੍ਰੀਤ ਸਿੰਘ ਬਾਦਲ ਜ਼ਰੂਰ ਬੈਠੇ ਨੇ, ਪਰ ਮਨਪ੍ਰੀਤ ਬਾਦਲ ਦਾ ਬੀਜੇਪੀ ਵਾਲੇ ਪਾਸੇ ਓਨਾ ਜਿਹੜਾ ਕਿ ਵਧੀਆ ਆਪਣਾ ਪ੍ਰਚਾਰ ਨਹੀਂ ਜਿੰਨਾ ਕਾਂਗਰਸ ਪਾਰਟੀ ਵਿੱਚ ਔਰ ਅਕਾਲੀ ਦਲ ਪਾਰਟੀ ਵਿੱਚ ਉਹਨਾਂ ਨੇ ਕੀਤਾ ਹੈ। ਸੋ ਮਨਪ੍ਰੀਤ ਬਾਦਲ ਇਸ ਸਮੇਂ ਸ਼ਾਂਤ ਬੈਠੇ ਨੇ, ਬੀਜੇਪੀ ਨੂੰ ਬਠਿੰਡਾ ਜ਼ਿਲ੍ਹੇ ਵਿੱਚੋਂ ਸੀਟ ਨਹੀਂ ਮਿਲਦੀ ਨਜ਼ਰ ਆ ਰਹੀ। ਮਾਨਸਾ ਜ਼ਿਲ੍ਹੇ ਦੀਆਂ ਤਿੰਨ ਸੀਟਾਂ ਨੇ, ਜਿੱਥੋਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਸੀਟ ਮਿਲਦੀ ਨਜ਼ਰ ਆ ਰਹੀ ਹੈ, ਉੱਥੇ ਕਾਂਗਰਸ ਪਾਰਟੀ ਨੂੰ ਦੋ ਸੀਟਾਂ ਔਰ ਆਮ ਆਦਮੀ ਪਾਰਟੀ ਤੇ ਬੀਜੇਪੀ ਜਿਨ੍ਹਾਂ ਦਾ ਸੁਪੜਾ ਸਾਫ਼ ਹੈ ਮਾਨਸਾ ਜ਼ਿਲ੍ਹੇ ਵਿੱਚ ਵੀ। ਪਟਿਆਲਾ ਜ਼ਿਲ੍ਹਾ ਜਿਹੜਾ ਕਿ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦਾ ਜ਼ਿਲ੍ਹਾ ਹੈ, ਨੌ ਸੀਟਾਂ ਨੇ ਵਿਧਾਨ ਸਭਾ ਦੀਆਂ, ਸ਼੍ਰੋਮਣੀ ਅਕਾਲੀ ਦਲ ਤਿੰਨ ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ ਨੇ ਪਟਿਆਲਾ ਜ਼ਿਲ੍ਹੇ ਵਿੱਚੋਂ ਵੀ ਔਰ ਇਸ ਦੇ ਨਾਲ ਕਾਂਗਰਸ ਨੂੰ ਬਹੁਤ ਵੱਡਾ ਬਲ ਮਿਲ ਰਿਹਾ, ਇੱਥੇ ਚਾਰ ਸੀਟਾਂ ਕਾਂਗਰਸ ਨੂੰ ਮਿਲਦੀਆਂ ਪਈਆਂ ਨੇ ਔਰ ਆਮ ਆਦਮੀ ਪਾਰਟੀ ਨੂੰ ਇੱਕ ਸੀਟ, ਜੋ ਕਿ ਕੈਬਨਿਟ ਮੰਤਰੀ ਨੇ ਡਾਕਟਰ ਬਲਬੀਰ ਸਿੰਘ, ਉਹ ਆਪਣੀ ਇੱਕ ਸੀਟ ਬਚਾ ਸਕਦੇ ਨੇ ਔਰ ਇਸ ਦੇ ਨਾਲ ਹੀ ਬੀਜੇਪੀ ਨੂੰ ਵੀ ਇੱਕ ਸੀਟ ਮਿਲਣ ਦੀ ਪਟਿਆਲਾ ਦੇ ਵਿੱਚ ਜਿਹੜੀ ਹੈ ਉਹ ਰਾਹ ਖੁੱਲ੍ਹਿਆ ਹੈ। ਬੀਜੇਪੀ ਪਟਿਆਲਾ ਦੇ ਵਿੱਚ ਮਹਾਰਾਣੀ ਪਰਨੀਤ ਕੌਰ, ਜਿਹੜਾ ਕਿ ਉਹਨਾਂ ਦਾ ਕੀਤੇ ਹੋਏ ਕੰਮਾਂ ਦੇ ਕਾਰਨ ਲੋਕ ਅੱਜ ਮਹਾਰਾਣੀ ਪਰਨੀਤ ਕੌਰ ਦੇ ਨਾਲ ਹੈ ਨੇ ਔਰ ਇੱਕ ਸੀਟ ਪਟਿਆਲਾ ਤੋਂ ਬੀਜੇਪੀ ਨੂੰ ਮਿਲਦੀ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਮੋਗਾ ਜ਼ਿਲ੍ਹਾ ਆ ਜਾਂਦਾ ਹੈ। ਮੋਗਾ ਵਿੱਚ ਚਾਰ ਵਿਧਾਨ ਸਭਾ ਦੀਆਂ ਸੀਟਾਂ ਨੇ, ਇੱਕ ਸੀਟ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਸਕਦੀ ਹੈ, ਜੋ ਕਿ ਕਾਂਗਰਸ ਨੂੰ ਦੋ ਸੀਟਾਂ ਤੇ ਆਮ ਆਦਮੀ ਪਾਰਟੀ ਨੂੰ ਇੱਕ ਸੀਟ ਮਿਲਦੀ ਨਜ਼ਰ ਆ ਰਹੀ ਹੈ ਮੋਗਾ ਦੇ ਵਿੱਚੋਂ। ਸੰਗਰੂਰ ਜ਼ਿਲ੍ਹਾ ਜਿਹੜਾ ਕਿ ਆਮ ਆਦਮੀ ਪਾਰਟੀ ਦੀ ਰਾਜਧਾਨੀ ਗਿਣਿਆ ਜਾਂਦਾ ਹੈ ਔਰ ਮੁੱਖ ਮੰਤਰੀ ਭਗਵੰਤ ਮਾਨ ਦਾ ਆਪਣਾ ਜ਼ਿਲ੍ਹਾ ਸੰਗਰੂਰ, ਪੰਜ ਵਿਧਾਨ ਸਭਾ ਸੀਟਾਂ ਨੇ, ਇੱਕ ਸੀਟ ਸ਼੍ਰੋਮਣੀ ਅਕਾਲੀ ਦਲ ਸੰਗਰੂਰ ਦੇ ਵਿੱਚੋਂ ਲੈਂਦਾ ਪਿਆ ਹੈ ਔਰ ਕਾਂਗਰਸ ਨੂੰ ਦੋ ਸੀਟਾਂ ਸੰਗਰੂਰ ਦੇ ਵਿੱਚੋਂ ਮਿਲਦੀਆਂ ਨਜ਼ਰ ਆ ਰਹੀਆਂ ਨੇ ਔਰ ਆਮ ਆਦਮੀ ਪਾਰਟੀ ਨੂੰ ਵੀ ਇੱਕ ਸੀਟ ਸੰਗਰੂਰ 'ਚੋਂ ਮਿਲ ਸਕਦੀ ਹੈ, ਜੇਕਰ ਖੁਦ ਮੁੱਖ ਮੰਤਰੀ ਭਗਵੰਤ ਮਾਨ ਸੰਗਰੂਰ ਤੋਂ ਚੋਣ ਲੜਦੇ ਨੇ ਤਾਂ। ਔਰ ਇਸ ਦੇ ਨਾਲ ਹੀ ਇੱਕ ਬੀਜੇਪੀ ਨੂੰ ਵੀ ਸੰਗਰੂਰ ਦੇ ਵਿੱਚੋਂ ਸੀਟ ਮਿਲਣ ਦੀ ਪੂਰੀ ਆਸ ਹੈ, ਕਿਉਂਕਿ ਅਵਿਨਾਸ਼ ਰਾਏ ਜਿਹੜੇ ਖੰਨਾ ਨੇ, ਉਹ ਇਸੇ ਜ਼ਿਲ੍ਹੇ ਤੋਂ ਜਿਹੜਾ ਰਿਪਰੈਜ਼ੈਂਟ ਕਰਦੇ ਨੇ ਸੰਗਰੂਰ ਤੋਂ। ਉਹ ਕੇਵਲ ਸਿੰਘ ਢਿੱਲੋਂ ਵੀ ਜਿਹੜੇ ਕਿ ਇਸ ਹਲਕੇ ਤੋਂ ਚੋਣ ਲੜ ਚੁੱਕੇ ਨੇ ਔਰ ਸੰਗਰੂਰ ਦੇ ਵਿੱਚ ਉਹਨਾਂ ਦਾ ਆਧਾਰ ਹੈ। ਬਰਨਾਲਾ ਹਲਕੇ ਦੀਆਂ ਤਿੰਨ ਸੀਟਾਂ ਨੇ। ਬਰਨਾਲਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਸੀਟ, ਜੋ ਮਲਕੀਤ ਸਿੰਘ ਕੀਤੂ ਦੇ ਪਰਿਵਾਰ ਦੇ ਵਿੱਚ ਜਿਹੜਾ ਕਿ ਉਹ ਸੀਟ ਜਿੱਤ ਸਕਦਾ ਮਲਕੀਤ ਸਿੰਘ ਕੀਤੂ। ਕਾਂਗਰਸ ਨੂੰ ਵੀ ਇੱਕ ਸੀਟ ਮਿਲਦੀ ਨਜ਼ਰ ਆਉਂਦੀ ਹੈ ਔਰ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦਾ ਬਰਨਾਲਾ ਦੇ ਵਿੱਚ ਸੁਪੜਾ ਸਾਫ਼ ਹੈ, ਕਿਉਂਕਿ ਗੁਰਮੀਤ ਸਿੰਘ ਮੀਤ ਹੇਅਰ ਜੋ ਲੋਕ ਸ- ਲੋਕ ਸਭਾ ਚਲੇ ਗਏ ਨੇ ਔਰ ਉਸ ਤੋਂ ਬਾਅਦ ਇੱਥੇ ਆਮ ਆਦਮੀ ਪਾਰਟੀ ਦਾ ਜਿਹੜਾ ਕਿ ਓਨਾ ਵੱਡਾ ਚਿਹਰਾ ਨਹੀਂ ਆਇਆ ਜੋ ਲੋਕਾਂ ਦੇ ਵਿੱਚ ਵਿਚਰ ਸਕੇ ਔਰ ਇਸ ਦੇ ਨਾਲ ਬੀਜੇਪੀ ਨੂੰ ਇੱਕ ਸੀਟ ਇੱਥੇ ਮਿਲਦੀ ਨਜ਼ਰ ਆਉਂਦੀ ਹੈ ਬਰਨਾਲਾ ਦੇ ਵਿੱਚ, ਜੋ ਕੇਵਲ ਸਿੰਘ ਢਿੱਲੋਂ ਬਰਨਾਲਾ ਤੋਂ ਚੋਣ ਲੜਦੇ ਨੇ ਤਾਂ ਉਹ ਇੱਥੋਂ ਸੀਟ ਜਿੱਤ ਸਕਦੇ ਨੇ ਕੇਵਲ ਸਿੰਘ ਢਿੱਲੋਂ।
ਫਰੀਦਕੋਟ ਦੀਆਂ ਤਿੰਨ ਵਿਧਾਨ ਸਭਾ ਸੀਟਾਂ ਨੇ, ਜਿੱਥੇ ਇੱਕ ਸੀਟ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ ਵਿੱਚ ਜਾਂਦੀ ਨਜ਼ਰ ਆ ਰਹੀ ਔਰ ਕਾਂਗਰਸ ਨੂੰ ਦੋ ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ ਨੇ ਫਰੀਦਕੋਟ ਤੋਂ, ਜੋ ਕਿ ਫਰੀਦਕੋਟ ਰਾਖਵਾਂ ਹਲਕਾ ਹੈ ਔਰ ਰਾਖਵੇਂ ਹਲਕੇ ਦੇ ਵਿੱਚ ਜੋ ਆਮ ਆਦਮੀ ਪਾਰਟੀ ਦਾ ਇੱਥੇ ਸੁਪੜਾ ਸਾਫ਼ ਹੋ ਰਿਹਾ ਹੈ ਔਰ ਇਸ ਦੇ ਨਾਲ ਹੀ ਬੀਜੇਪੀ ਨੂੰ ਵੀ ਫਰੀਦਕੋਟ ਦੇ ਵਿੱਚ ਖਾਤਾ ਨਹੀਂ ਖੁੱਲ੍ਹਦਾ। ਕਾਂਗਰਸ ਨੂੰ ਦੋ ਸੀਟਾਂ ਜੋ ਕਿ ਫਰੀਦਕੋਟ 'ਚ ਮਿਲਦੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਫਤਿਹਗੜ੍ਹ ਸਾਹਿਬ ਦੀਆਂ ਤਿੰਨ ਸੀਟਾਂ ਨੇ। ਫਤਿਹਗੜ੍ਹ ਸਾਹਿਬ ਦੀਆਂ ਤਿੰਨ ਸੀਟਾਂ ਦੇ ਵਿੱਚੋਂ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਜਾ ਰਹੀ ਹੈ, ਦੋ ਸੀਟਾਂ ਕਾਂਗਰਸ ਦੇ ਹਿੱਸੇ ਜਾ ਰਹੀਆਂ ਨੇ ਔਰ ਆਮ ਆਦਮੀ ਪਾਰਟੀ ਜ਼ੀਰੋ ਤੇ ਤੇ ਬੀਜੇਪੀ ਨੂੰ ਵੀ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਸੀਟ ਨਹੀਂ ਮਿਲ ਰਹੀ। ਲੁਧਿਆਣਾ ਸਭ ਤੋਂ ਵੱਡਾ ਵਿਧਾਨ ਸਭਾ ਹਲਕਾ ਹੈ ਔਰ ਲੁਧਿਆਣਾ ਦੇ ਵਿੱਚ ਚੌਦਾਂ ਵਿਧਾਨ ਸਭਾ ਸੀਟਾਂ ਨੇ ਔਰ ਇੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਚਾਰ ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ ਨੇ, ਜਦੋਂ ਕਿ ਕਾਂਗਰਸ ਨੌ ਸੀਟਾਂ ਤੇ ਇੱਥੇ ਮਜ਼ਬੂਤ ਹੈ, ਜੋ ਕਿ ਸਿਮਰਨਜੀਤ ਸਿੰਘ ਬੈਂਸ ਦੋਨੋਂ ਭਰਾ ਲੁਧਿਆਣਾ ਦੇ ਵਿੱਚ ਉਹਨਾਂ ਦਾ ਚੰਗਾ ਆਧਾਰ ਹੈ, ਦੋਨੋਂ ਭਰਾ ਇੱਥੋਂ ਸੀਟਾਂ ਦੋਨੋਂ ਜਿੱਤ ਸਕਦੇ ਨੇ ਲੁਧਿਆਣਾ ਦੇ ਵਿੱਚੋਂ ਔਰ ਆਮ ਆਦਮੀ ਪਾਰਟੀ ਦਾ ਸੁਪੜਾ ਸਾਫ਼ ਹੋ ਗਿਆ ਲੁਧਿਆਣਾ ਦੇ ਵਿੱਚੋਂ ਔਰ ਬੀਜੇਪੀ ਨੂੰ ਇੱਕ ਸੀਟ ਮਿਲ ਸਕਦੀ ਹੈ ਲੁਧਿਆਣਾ ਦੇ ਵਿੱਚੋਂ। ਇਸ ਦੇ ਨਾਲ ਹੀ ਮਲੇਰਕੋਟਲਾ ਜੋ ਨਵਾਂ ਜ਼ਿਲ੍ਹਾ ਬਣਿਆ ਹੈ, ਦੋ ਸੀਟਾਂ ਨੇ ਵਿਧਾਨ ਸਭਾ ਦੀਆਂ। ਸ਼੍ਰੋਮਣੀ ਅਕਾਲੀ ਦਲ ਨੂੰ ਮਲੇਰਕੋਟਲਾ 'ਚੋਂ ਵੱਡਾ ਧੱਕਾ ਲੱਗਿਆ ਹੈ, ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਖਾਤਾ ਨਹੀਂ ਖੁੱਲ੍ਹ ਰਿਹਾ ਔਰ ਕਾਂਗਰਸ ਨੂੰ ਇੱਕ ਸੀਟ ਮਿਲਦੀ ਨਜ਼ਰ ਆ ਰਹੀ ਹੈ ਮਲੇਰਕੋਟਲਾ ਵਿੱਚੋਂ ਔਰ ਇੱਕ ਆਮ ਆਦਮੀ ਪਾਰਟੀ ਨੂੰ ਜੋ ਮੌਜੂਦਾ ਵਿਧਾਇਕ ਨੇ ਉਹਨਾਂ ਦੇ ਵੱਲੋਂ ਕੀਤੇ ਹੋਏ ਕੰਮਾਂ ਦੇ ਕਾਰਨ ਜੋ ਮਲੇਰਕੋਟਲਾ ਦੇ ਵਿੱਚ ਉਹਨਾਂ ਨੂੰ ਸੀਟ ਮਿਲਦੀ ਨਜ਼ਰ ਆ ਰਹੀ ਹੈ। ਬੀਜੇਪੀ ਨੂੰ ਮਲੇਰਕੋਟਲਾ ਵਿੱਚ ਵੀ ਸੁਪੜਾ ਸਾਫ਼ ਹੈ। ਐਸ ਐਸ ਨਗਰ ਦੀਆਂ ਤਿੰਨ ਵਿਧਾਨ ਸਭਾ ਸੀਟਾਂ ਨੇ, ਜਿੱਥੇ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆ ਰਹੀ ਹੈ ਔਰ ਇੱਕ ਕਾਂਗਰਸ ਦੇ ਹਿੱਸੇ ਆ ਰਹੀ ਹੈ ਤੇ ਆਮ ਆਦਮੀ ਪਾਰਟੀ ਨੂੰ ਇੱਥੋਂ ਇੱਕ ਸੀਟ ਮਿਲਦੀ ਨਜ਼ਰ ਆ ਰਹੀ ਹੈ ਜੋ ਐਸ ਐਸ ਨਗਰ ਮੋਹਾਲੀ ਤੋਂ। ਇਸ ਦੇ ਨਾਲ ਹੀ ਹੈਗਾ ਰੂਪਨਗਰ ਆ ਜਾਂਦਾ ਹੈ। ਰੂਪਨਗਰ ਦੇ ਵਿੱਚ ਤਿੰਨ ਸੀਟਾਂ ਨੇ, ਇੱਕ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਦੀ ਨਜ਼ਰ ਆ ਰਹੀ ਹੈ ਔਰ ਇੱਕ ਸੀਟ ਹੀ ਕਾਂਗਰਸ ਨੂੰ ਮਿਲਦੀ ਨਜ਼ਰ ਆ ਰਹੀ ਹੈ ਤੇ ਇੱਕ ਸੀਟ ਹੀ ਆਮ ਆਦਮੀ ਪਾਰਟੀ ਨੂੰ ਜਿਹੜੀ ਇਸ ਰੂਪਨਗਰ 'ਚ ਮਿਲਦੀ ਨਜ਼ਰ ਆ ਰਹੀ ਹੈ, ਜੋ ਕਿ ਰੂਪਨਗਰ ਤੋਂ ਸਿੱਖਿਆ ਮੰਤਰੀ ਨੇ ਉਹਨਾਂ ਨੂੰ ਇਹ ਸੀਟ ਜਿਹੜੀ ਹੈ ਬਚਾ ਸਕਦੇ ਨੇ ਆਮ ਆਦਮੀ ਪਾਰਟੀ ਦੀ ਔਰ ਬੀਜੇਪੀ ਦਾ ਰੂਪਨਗਰ 'ਚ ਸੁਪੜਾ ਸਾਫ਼ ਹੈ। ਟੋਟਲ ਉਣੱਤਰ ਸੀਟਾਂ ਨੇ ਮਾਲਵੇ ਦੀਆਂ, ਜਿਸ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਚੌਵੀ ਸੀਟਾਂ ਲੈ ਜਾ ਕੇ ਦੂਸਰੇ ਨੰਬਰ ਤੇ ਰਹਿ ਸਕਦਾ ਹੈ ਔਰ ਕਾਂਗਰਸ ਨੂੰ ਮਾਲਵੇ ਦੇ ਵਿੱਚੋਂ ਪੈਂਤੀ ਸੀਟਾਂ ਮਿਲਦੀਆਂ ਨਜ਼ਰ ਆਉਂਦੀਆਂ ਨੇ, ਜੋ ਕਿ ਸਭ ਤੋਂ ਉੱਪਰ ਹੈ ਔਰ ਆਮ ਆਦਮੀ ਪਾਰਟੀ ਬਿਲਕੁਲ ਪਿੱਛੇ ਰਹਿ ਗਈ ਹੈ, ਜੋ ਕਿ ਛੇ ਸੀਟਾਂ ਸਿਰਫ ਮਾਲਵੇ ਦੇ ਵਿੱਚੋਂ ਇਸ ਅੱਜ ਦੀ ਸਥਿਤੀ ਦੇ ਵਿੱਚ ਜਿਸ ਨੂੰ ਮਿਲਦੀਆਂ ਨਜ਼ਰ ਆ ਰਹੀਆਂ ਨੇ ਔਰ ਬੀਜੇਪੀ ਚਾਰ ਸੀਟਾਂ ਜੋ ਮਾਲਵੇ ਦੇ ਵਿੱਚ ਮਜ਼ਬੂਤ ਹੈ। ਬੀਜੇਪੀ ਤੇ ਆਮ ਆਦਮੀ ਪਾਰਟੀ ਜੋ ਕਿ ਦੋਨੋਂ ਹੀ ਬਹੁਤ ਪਛੜ ਚੁੱਕੀਆਂ ਨੇ ਔਰ ਕਾਂਗਰਸ ਤੇ ਅਕਾਲੀ ਦਲ ਦਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਮਾਲਵੇ ਦੇ ਵਿੱਚ ਉਣੱਤਰ ਸੀਟਾਂ ਦੇ ਵਿੱਚ। ਹੁਣ ਮਾਲਵੇ ਦੇ ਵਿੱਚ ਜਿਹੜੀ ਪਾਰਟੀ ਪੂਰਨ ਬਹੁਮਤ ਲੈ ਜਾਏਗੀ ਉਹ ਸਰਕਾਰ ਬਣਾਵੇਗੀ। ਕਾਂਗਰਸ ਸਰਕਾਰ ਜਿਹੜੀ ਹੈ ਮਾਲਵੇ ਤੋਂ ਬਣਾਉਂਦੀ ਜਾ ਰਹੀ ਹੈ ਔਰ ਮਾਲਵੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਮਜ਼ਬੂਤ ਸਥਿਤੀ ਵਿੱਚ ਹੈ। ਮਾਝਾ ਤੇ ਦੁਆਬਾ ਜਿਸ ਪਾਰਟੀ ਨੇ ਜਿੱਤ ਲਿਆ ਉਹਦੀ ਸਰਕਾਰ ਤੈਅ ਹੈ ਦੋ ਹਜ਼ਾਰ ਸਤਾਈ ਦੇ ਵਿੱਚ।